ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਜੀ ਬਿਕਰਮ ਸਿੰਘ ਮਜੀਠੀਆ। ਹਾਲਾਂਕਿ Bikram Singh Majithia ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਜ਼ਿਆਦਾ ਚੂੜੀ ਕੱਸੀ ਹੋਈ ਹੈ, ਯਾਨੀ ਕਿ ਜੇਕਰ Bikram Singh Majithia ਆਪਣੀ ਆਉਣ ਵਾਲੀਆਂ ਪਾਵਰਾਂ ਦਿਖਾ ਰਹੇ ਨੇ ਤਾਂ ਦੂਸਰੇ ਪਾਸੇ Bikram Singh Majithia ਸ਼ਾਇਦ ਇਹ ਭੁੱਲ ਗਏ ਨੇ ਕਿ ਸੱਤਾ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿਣਾ ਚਾਹੁੰਦੇ ਨੇ ਸਾਫ਼ ਸ਼ਬਦਾਂ ਦੇ ਵਿੱਚ, ਜੇਕਰ Bikram Singh Majithia ਜੇਲ੍ਹ ਤੋਂ ਬਾਹਰ ਆਉਣ ਬਾਰੇ ਸੋਚ ਰਿਹਾ ਹੈ ਤਾਂ ਉਹ ਭੁੱਲ ਜਾਵੇ। ਚਾਹੇ ਕੱਲ ਜਿਸ ਤਰੀਕੇ ਦੇ ਨਾਲ Bikram Singh Majithia ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਮੁਲਾਕਾਤ ਕੀਤੀ, ਹਾਲਾਂਕਿ ਨਾਰਥ ਇੰਡੀਆ ਵਿੱਚ ਬਹੁਤ ਜਿਹੜੇ ਨੇ ਬਾਬਾ ਗੁਰਿੰਦਰ ਸਿੰਘ ਜੀ ਦੇ ਸ਼ਰਧਾਲੂ ਨੇ, ਪੂਰੇ ਦੇਸ਼ ਵਿੱਚ ਉਹਨਾਂ ਦੇ ਸ਼ਰਧਾਲੂ ਨੇ, ਇੰਟਰਨੈਸ਼ਨਲ ਸ਼ਰਧਾਲੂ ਨੇ, ਕਾਫੀ ਸਮਰਥਕ ਉਹਨਾਂ ਦੇ ਨਾਲ ਜੁੜੇ ਹੋਏ ਨੇ। ਬਾਬਾ ਗੁਰਿੰਦਰ ਸਿੰਘ ਜੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ, ਉਸ ਤੋਂ ਬਾਅਦ ਕਾਫੀ ਕਨਸੋਆਂ ਚੱਲ ਪਈਆਂ ਕਿ ਸ਼ਾਇਦ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ Bikram Singh Majithia ਦੀ ਚੂੜੀ ਅਸੀਂ ਇਹੋ ਜਿਹੀ ਕੱਸੀ ਹੋਈ ਹੈ ਕਿ ਵਿਜੀਲੈਂਸ ਵੱਲੋਂ ਜਿਹੜੇ ਵੱਡੇ ਸਬੂਤ, ਯਾਨੀ ਕਿ 40,000 ਦੇ ਨੇੜੇ ਤੇੜੇ ਜਿਹੜੇ ਨੇ ਚਾਰਜ ਸ਼ੀਟ ਪੇਸ਼ ਕੀਤੀ ਹੋਈ ਹੈ, ਜਿਹਦੇ ਵਿੱਚ 400 ਤੋਂ ਵੱਧ ਖਾਤੇ ਜਿਹੜੇ ਦਿਖਾਏ ਗਏ ਨੇ ਜਿੱਥੋਂ ਲੈਣ ਦੇਣ ਕੀਤਾ ਗਿਆ ਹੈ ਤੇ 100 ਤੋਂ ਵੱਧ ਜਿਹੜੇ ਨੇ ਉਹਨਾਂ ਦੇ ਖਿਲਾਫ ਜਿਹੜੇ ਕਈ ਬੀਜੇਪੀ ਦੇ ਤੇ ਕਈ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਗਵਾਹ ਦੱਸੇ ਜਾ ਰਹੇ ਨੇ। ਯਾਨੀ ਕਿ ਜੇਕਰ Bikram Singh Majithia ਚਾਹੇ ਵੀ ਤਾਂ ਉਹ ਜੇਲ੍ਹ ਦੇ ਵਿੱਚੋਂ ਨਹੀਂ ਆ ਸਕਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਯਾਨੀ ਕਿ ਪੰਜਾਬ ਵਿੱਚ ਜਿਸ ਤਰੀਕੇ ਦੇ ਨਾਲ Bikram Singh Majithia ਨੇ ਭ੍ਰਿਸ਼ਟਾਚਾਰੀ ਕੀਤੀ ਹੈ, ਲੋਕਾਂ ਵਿੱਚ ਲੁੱਟ ਖਸੁੱਟ ਕੀਤੀ ਹੈ, ਚਾਹੇ ਉਹਦੇ ਵੱਲੋਂ ਜਿੰਨੇ ਮਰਜ਼ੀ ਹੱਥ ਪੈਰ ਮਾਰ ਲਏ ਜਾਣ, ਲੇਕਿਨ ਜਿਹੜੇ ਸਬੂਤ ਅਸੀਂ ਕੋਰਟ ਦੇ ਵਿੱਚ ਵਿਜੀਲੈਂਸ ਵੱਲੋਂ ਦੇ ਦਿੱਤੇ ਗਏ ਨੇ, ਸਰਕਾਰੀ ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਪੇਸ਼ ਕਰ ਦਿੱਤੀਆਂ ਗਈਆਂ ਨੇ, ਤਾਂ Bikram Singh Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਹੋਰ ਗੱਲ ਕਹੀ ਹੈ ਕਿ ਜਿਸ ਤਰੀਕੇ ਨਾਲ ਬਾਬਾ ਗੁਰਿੰਦਰ ਸਿੰਘ ਜੀ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੁਣ Bikram Singh Majithia ਕਿਸੇ ਨਾਲ ਮੁਲਾਕਾਤ ਵੀ ਨਹੀਂ ਕਰ ਪਾਵੇਗਾ। ਯਾਨੀ ਕਿ ਜਿਸ ਤਰੀਕੇ ਦੇ ਨਾਲ ਅੱਜ ਦਿਨ ਚੜ੍ਹਿਆ, ਕੱਲ੍ਹ ਦਿਨ ਚੜ੍ਹਿਆ, ਆਉਣ ਵਾਲਾ ਟਾਈਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿਨ ਬ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Bikram Singh Majithia ਦੀ ਚੂੜੀ ਕੱਸਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਗੱਲ ਕਰ ਲੈਂਦੇ ਹਾਂ ਕਿ ਕੋਰਟ ਕੀ ਫੈਸਲਾ ਸੁਣਾਏਗੀ, ਕਿਉਂਕਿ ਕੋਰਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਨੇ ਵੱਡੇ ਸਬੂਤ ਪੇਸ਼ ਕੀਤੇ ਹੋਏ ਨੇ, ਜਿੱਥੇ ਚਾਰ ਸਰਕਾਰੀ ਜਿਹੜੇ ਨੇ ਅਧਿਕਾਰੀਆਂ ਦੀ ਵੀ ਜਿਹੜੀ ਹੈ ਗਵਾਹੀ ਪੇਸ਼ ਕੀਤੀ ਹੋਈ ਹੈ ਤੇ 38 ਲੋਕ ਇਹੋ ਜਿਹੇ ਨੇ ਜਿਹੜੇ ਗਵਾਹ ਦੇਣ ਲਈ ਤਿਆਰ ਬੈਠੇ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਯਾਨੀ ਕਿ ਪੰਜਾਬ ਦੇ ਵਿੱਚ ਚਾਹੇ ਵਾਰ-ਵਾਰ Bikram Singh Majithia ਵੱਲੋਂ ਕਿਹਾ ਜਾ ਰਿਹਾ ਹੈ, ਆਪਣੇ ਵੱਲੋਂ ਪੂਰਾ ਹੱਥ ਪੈਰ ਮਾਰੇ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਹੋ ਰਹੀਆਂ ਨੇ, ਲੇਕਿਨ ਉਹਨਾਂ ਮੁਲਾਕਾਤਾਂ ਦਾ ਕੋਈ ਫਾਇਦਾ ਵੀ ਨਹੀਂ ਹੋਣ ਵਾਲਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ Bikram Singh Majithia ਨੂੰ, ਚਾਹੇ Bikram Singh Majithia ਆਪਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਲਵੇ, ਲੇਕਿਨ ਇਹ ਹਜੇ ਟ੍ਰੇਲਰ ਹੀ ਹੈ, ਫਿਲਮ ਤਾਂ ਹਜੇ ਲੋਕਾਂ ਨੇ ਵੇਖਣੀ ਬਾਕੀ ਹੈ। ਚਾਹੇ Bikram Singh Majithia Punjab ਦੇ ਵਿੱਚ ਆਪਣਾ ਸੋਚ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹ ਸ਼ਾਇਦ ਮੈਂ ਬਾਹਰ ਆ ਕੇ ਲੜਾਂਗਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ Bikram Singh Majithia ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਵੇਗਾ, ਜਿਸ ਤਰੀਕੇ ਦੇ ਨਾਲ ਅਸੀਂ ਕੋਰਟ ਦੇ ਵਿੱਚ ਸਬੂਤ ਪੇਸ਼ ਕਰ ਚੁੱਕੇ ਹਾਂ। ਯਾਨੀ ਕਿ ਇੱਕ ਪਾਸੇ Bikram Singh Majithia ਵੱਲੋਂ ਚਾਹੇ ਲੱਖਾਂ ਵਾਰ ਉਹਦੇ ਪਰਿਵਾਰ ਜ਼ੋਰ ਲਗਾਉਂਦਾ ਦਿਖਾਈ ਦੇ ਰਿਹਾ ਹੈ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰਾ ਤਾਮ-ਚਾਮ Bikram Singh Majithia ਉੱਤੇ ਥੋਪਿਆ ਜਾ ਰਿਹਾ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੁੱਛਾਂ ਨੂੰ ਜਿਨ੍ਹਾਂ ਨੇ ਤਾਅ ਦਿੱਤੇ, ਜਿਨ੍ਹਾਂ ਨੇ ਪੱਟਾਂ ਤੇ ਥਾਪੀਆਂ ਮਾਰੀਆਂ, ਉਹ ਹੁਣ ਉਸ ਜੇਲ੍ਹ ਦੇ ਵਿੱਚ ਬੈਠੇ ਨੇ ਜਿੱਥੇ ਆਮ ਕੈਦੀ ਜ਼ਿੰਦਗੀ ਕੱਟਦੇ ਨਜ਼ਰ ਆਉਂਦੇ ਨੇ। ਵਾਰ-ਵਾਰ ਅਦਾਲਤ ਵੱਲੋਂ ਵੀ ਜਿਹੜੀ ਹੈ ਰੱਦ ਕੀਤੀ ਜਾਂਦੀ ਹੈ Bikram Singh Majithia ਦੀ ਜ਼ਮਾਨਤ ਦੀ ਅਰਜ਼ੀ, ਤੇ ਦੂਸਰੇ ਪਾਸੇ ਹੁਣ ਵੀ ਉਹਨਾਂ ਨੂੰ ਪੰਜਾਬ ਹਰਿਆਣਾ ਅਦਾਲਤ ਵੱਲੋਂ ਵੀ ਕੋਈ ਸੁੱਖ ਦਾ ਸਾਹ ਨਹੀਂ ਆਇਆ। ਦਲੀਲਾਂ ਅਪੀਲਾਂ ਵੀ ਜਿਹੜੀਆਂ ਨੇ ਪੇਸ਼ ਕਰਨੀਆਂ ਬੰਦ ਕਰ ਦਿੱਤੀਆਂ Bikram Singh Majithia ਦੇ ਵਕੀਲਾਂ ਨੇ। ਵਕੀਲ ਵੀ ਕਿਤੇ ਵੀ ਆ ਕੇ ਸਾਹਮਣੇ ਜਿਹੜੇ ਨੇ ਨਹੀਂ ਬੋਲ ਰਹੇ। ਲੇਕਿਨ ਜਿਸ ਤਰੀਕੇ ਦੇ ਨਾਲ ਹੁਣ Bikram Singh Majithia ਨੇ ਇੱਕ ਆਪਦਾ ਲਾਸਟ ਆਪਸ਼ਨ ਚਲਾਈ ਕਿ ਜਿਸ ਤਰ੍ਹਾਂ ਬਾਬਾ ਗੁਰਿੰਦਰ ਸਿੰਘ ਜੀ ਨਾਲ ਮੁਲਾਕਾਤ ਕੀਤੀ ਗਈ, ਲੇਕਿਨ ਇਸ ਤੋਂ ਬਾਅਦ ਹੁਣ ਮੁਲਾਕਾਤ ਵੀ Bikram Singh Majithia ਦੀ ਬੈਨ ਕਰ ਦਿੱਤੀ ਗਈ ਹੈ। ਯਾਨੀ ਕਿ ਹੁਣ Bikram Singh Majithia ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਗੇ।